ਹਾਂਜੀ, ਸਤਿ ਸ਼੍ਰੀ ਅਕਾਲ ਜੀ, Harjap Organics ਵਿੱਚ ਸਵਾਗਤ ਆ ਜੀ। ਅੱਜ ਤੁਹਾਡੇ ਵਾਸਤੇ ਇੱਕ ਚੀਜ਼ ਦਿਖਾਉਣੀ ਆ ਤੁਹਾਨੂੰ। ਆਹ ਲੱਗਿਆ ਹੋਇਆ ਜੀ ਆਪਣੇ ਕੋਲ ਵਰਮੀ ਕੰਪੋਸਟ ਦਾ ਬੈੱਡ ਲੱਗਿਆ ਹੋਇਆ ਸੀ ਤੇ ਹੁਣ ਇਹ ਚੱਕਣ ਵਾਲਾ ਹੋ ਗਿਆ ਤਕਰੀਬਨ। ਵਰਮੀ ਇਹਦੇ ਤੋਂ ਉਤਰ ਗਈ ਜਿੰਨੀ ਕੁ ਵੀ ਹੈਗੀ, ਮਾੜੀ ਮੋਟੀ ਹੋਰ ਉਤਾਰ ਦੇਣੀ ਆ। ਤੇ ਇਹਦੇ ਨਾਲ ਹੀ ਨਾ ਪਿਛਲੇ ਸਾਲ ਇੱਥੇ ਗੰਨੇ ਦੇ ਨਾਲ ਨਾਲ ਮੂਲੀਆਂ ਲਾਈਆਂ ਹੋਈਆਂ ਸੀਗੀਆਂ ਇੱਥੇ। ਤੇ ਪਿਛਲੇ ਸਾਲ ਦਾ ਕਿਤੇ ਬੀਜ ਬੂਜ ਗਿਰਿਆ ਹੋਇਆ ਸੀ, ਮੂਲੀ ਜੰਮ ਆਈ ਆਪਣੇ ਆਪੇ। ਮੂਲੀ ਜੰਮੀ, ਮੈਂ ਗੌਰ ਨਹੀਂ ਕਰੀ। ਤੇ ਆਹ ਮੂਲੀ ਜੰਮੀ ਤੇ ਇੱਕ ਦਿਨ ਗੌਰ ਕਰੀ, ਤੁਸੀਂ ਮੂਲੀ ਦਾ ਸਾਈਜ਼ ਦੇਖੋ, ਸਾਈਜ਼ ਦੇਖੋ ਜੀ ਮੂਲੀ ਦਾ। ਦੇਖੋ ਸਾਈਜ਼ ਮੂਲੀ ਦਾ, ਹੱਥ 'ਚ ਵੀ ਨਹੀਂ ਆਉਂਦੀ, ਐਡੀ ਮੂਲੀ ਆ, ਹੱਥ 'ਚ ਵੀ ਨਹੀਂ ਆਉਂਦੀ। ਦੇਖੋ ਮੂਲੀ ਦਾ ਸਾਈਜ਼, ਦੇਖੋ ਕਿੱਥੇ ਤੱਕ ਜਾਂਦੀ ਆ ਮੂਲੀ। ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ ਜੀ। ਧੰਨਵਾਦ।